France ਦੇ ਵੈਟਰੀ ਹਵਾਈ ਅੱਡੇ ਤੋਂ ਇੱਕ ਉਡਾਨ ਉੱਡੀ ਹੈ, ਜਿਹੜੀ ਸਿੱਧੇ ਹੁਣ ਭਾਰਤ ਵਿੱਚ ਲੈਂਡ ਹੋਵੇਗੀ। ਉਸ ਦਾ ਵਿਚਲਾ ਰੂਟ UAE ਵੀ ਹੈਗਾ, ਪਰ ਇਹ ਉਡਾਨ ਕਿਹੜੀ ਹੈ? ਦਰਅਸਲ Dunky ਲਾ ਕੇ ਵਿਦੇਸ਼ ਜਾਣ ਦੇ ਇਲਜ਼ਾਮ 300 ਦੇ ਕਰੀਬ ਯਾਤਰੀਆਂ ਦੇ ਉੱਤੇ ਲੱਗੇ ਸੀ, ਜਿਹੜੇ ਕਿ ਇੱਕ ਹਵਾਈ ਜਹਾਜ਼ ਦੇ ਵਿੱਚ ਸਵਾਰ ਹੁੰਦੇ ਨੇ। ਉਹ ਹਵਾਈ ਜਹਾਜ਼ ਜਾਣਕਾਰੀ ਮੁਤਾਬਕ ਸੈਂਟਰਲ ਏਸ਼ੀਆ ਦੇ ਵਿੱਚ ਉਤਰਨਾ ਹੁੰਦਾ ਹੈ, ਪਰ ਫਿਊਲ ਭਰਾਉਣ ਦੇ ਵਾਸਤੇ ਉਹ France ਪਹੁੰਚਦਾ ਆ। France ਦੇ ਨਜ਼ਦੀਕ ਹੀ ਇੱਕ ਹਵਾਈ ਅੱਡਾ ਹੈਗਾ, ਜਿੱਥੇ ਹਵਾਈ ਜਹਾਜ਼ ਉਤਰਦਾ ਹੈ ਤੇ ਉੱਥੇ ਜਾ ਕੇ ਇਸ ਪੂਰੇ ਦੇ ਪੂਰੇ ਹਵਾਈ ਜਹਾਜ਼ ਨੂੰ ਘੇਰਾ ਪੈ ਜਾਂਦਾ ਹੈ। ਫਰਾਂਸੀਸੀ ਅਧਿਕਾਰੀ ਇਹਨੂੰ ਘੇਰ ਲੈਂਦੇ ਨੇ ਔਰ 4 ਦਿਨ ਤੱਕ ਇਹ ਹਵਾਈ ਜਹਾਜ਼ France ਦੇ ਵਿੱਚ ਰਹਿੰਦਾ ਆ। ਇਲਜ਼ਾਮ ਲੱਗਦੇ ਨੇ ਕਿ ਇਸ ਹਵਾਈ ਜਹਾਜ਼ ਦੇ ਵਿੱਚ ਜਿਹੜੇ ਲੋਕ ਸਵਾਰ ਸਨ, ਉਹ ਲੋਕ Dunky ਲਗਾ ਕੇ ਤੇ ਵਿਦੇਸ਼ ਜਾ ਰਹੇ ਸਨ, ਯਾਨੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਵਾਸਤੇ ਇਸ ਜਹਾਜ਼ ਨੂੰ 4 ਦਿਨ ਤੱਕ ਰੋਕੀ ਰੱਖਿਆ। ਪਰ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ 4 ਦਿਨ ਬਾਅਦ ਇਸ ਜਹਾਜ਼ ਦੇ ਵਿੱਚ 276 ਦੇ ਕਰੀਬ ਸਵਾਰ ਬਿਠਾ ਕੇ, ਯਾਤਰੀ ਬਿਠਾ ਕੇ ਉਹਨਾਂ ਨੂੰ ਵਾਪਸ ਭਾਰਤ ਭੇਜ ਦਿੱਤਾ ਜਾਵੇਗਾ। ਜਾਣਕਾਰੀ ਮੁਤਾਬਕ ਲੰਘੇ ਦਿਨ ਦੁਪਹਿਰ 2:30 ਵਜੇ ਇਹ ਉਡਾਨ ਭਰੀ ਗਈ ਹੈ। ਇਸ ਉਡਾਨ ਦੇ ਵਿੱਚ 276 ਦੇ ਕਰੀਬ ਸਵਾਰ ਬੈਠੇ ਹੋਏ ਸਨ, ਯਾਤਰੀ ਬੈਠੇ ਹੋਏ ਸਨ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਯਾਤਰੀਆਂ ਨਾਲ ਭਰਿਆ ਜਹਾਜ਼ ਪਹਿਲਾਂ UAE ਉਤਰੇਗਾ, ਉਸ ਤੋਂ ਬਾਅਦ ਭਾਰਤ ਦੇ ਮੁੰਬਈ ਦੇ ਹਵਾਈ ਅੱਡੇ ਤੇ ਪਹੁੰਚੇਗਾ, ਜਿੱਥੇ ਜਾ ਕੇ ਜਿਹੜੇ ਇਹ ਲੋਕ ਵਿੱਚ ਸਵਾਰ ਇਹਨਾਂ ਨੂੰ ਵਾਪਸ ਉਤਾਰਿਆ ਜਾਵੇਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅਜੇ ਤੱਕ 25 ਦੇ ਕਰੀਬ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ France ਦੇ ਵਿੱਚ ਹੀ ਮੌਜੂਦ ਨੇ ਔਰ ਉਹਨਾਂ 25 ਦੇ ਵਿੱਚੋਂ ਕਈ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਅਦਾਲਤ ਦੇ ਅੱਗੇ, ਜੱਜ ਦੇ ਅੱਗੇ ਪੇਸ਼ ਹੋ ਰਹੇ ਨੇ। ਸਾਫ਼ ਤੌਰ ਦੇ ਉੱਤੇ ਉਹਨਾਂ ਦੀਆਂ ਪੇਸ਼ੀਆਂ ਵੱਖੋ ਵੱਖਰੇ ਦਿਨ ਰੱਖੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਹਿਰਾਸਤ ਵਿੱਚ ਲਿਆ ਗਿਆ ਸੀ ਜਹਾਜ਼, ਤਾਂ ਇਸ ਜਹਾਜ਼ ਦੇ ਵਿੱਚ ਸਵਾਰ ਯਾਤਰੀਆਂ ਨੂੰ ਹਵਾਈ ਅੱਡੇ ਦੇ ਉੱਤੇ ਹੀ ਰਿਹਾਇਸ਼ ਦਿੱਤੀ ਸੀ, ਯਾਨੀ ਕਿ ਉੱਥੇ ਉਹਨਾਂ ਨੂੰ ਬੈੱਡ ਮੁਹੱਈਆ ਕਰਵਾਏ ਗਏ ਸੀ 4 ਦਿਨ ਤੱਕ। ਜਿਸ ਤਰ੍ਹਾਂ ਕਾਨੂੰਨ ਇਜਾਜ਼ਤ ਦਿੰਦਾ ਹੈ ਕਿ ਕਿਸੇ ਵੀ ਇੰਟਰਨੈਸ਼ਨਲ ਬਾਰਡਰ ਤੇ 4 ਦਿਨ ਤੱਕ ਹੀ ਸਿਰਫ ਹਿਰਾਸਤ ਦੇ ਵਿੱਚ ਲੋਕ, ਯਾਤਰੀ ਰੱਖੇ ਜਾ ਸਕਦੇ ਨੇ, ਉਸੇ ਤਰ੍ਹਾਂ ਹੋਇਆ। 4 ਦਿਨ ਤੋਂ ਬਾਅਦ ਇਹਨਾਂ ਨੂੰ ਤਾਂ ਭੇਜ ਦਿੱਤਾ, ਪਰ ਅਦਾਲਤ ਨੇ 25 ਦੇ ਕਰੀਬ ਜ਼ਰੂਰ ਆਪਣੀ ਹਿਰਾਸਤ ਦੇ ਵਿੱਚ ਅਜੇ ਵੀ ਰੱਖੇ ਹੋਏ ਨੇ, ਫਰਾਂਸੀਸੀ ਅਧਿਕਾਰੀਆਂ ਨੇ ਰੱਖੇ ਹੋਏ ਨੇ, ਜਿਸ ਤੋਂ ਬਾਅਦ ਹੁਣ ਉਹਨਾਂ ਦੀ ਅਗਲੀ ਕਾਰਵਾਈ ਕਰਨ ਲਈ ਫਰਾਂਸੀਸੀ ਅਦਾਲਤਾਂ ਦੇ ਵਿੱਚ ਕਾਰਵਾਈ ਚੱਲਦੀ ਪਈ ਹੈ। ਤੁਹਾਨੂੰ ਦੱਸ ਦਈਏ ਕਿ ਸਿੱਧੇ ਇਲਜ਼ਾਮ ਸਨ ਔਰ ਨਾਲ ਦੀ ਨਾਲ ਕਿਹਾ ਸੀ ਕਿ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਜਾਣਕਾਰੀ ਆਈ ਹੈ ਕਿ ਇਹ ਲੋਕ UAE ਤੋਂ ਇਸ ਹਵਾਈ ਜਹਾਜ਼ ਦੇ ਵਿੱਚ ਆਏ ਨੇ, ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਉਤਰਨਾ ਚਾਹੁੰਦੇ ਨੇ, ਸੈਂਟਰਲ ਅਮਰੀਕਾ ਇਸ ਜਹਾਜ਼ ਨੇ ਉਤਰਨਾ ਸੀ। ਇਹ ਵੀ ਜਾਣਕਾਰੀ ਸਾਹਮਣੇ ਆਈ ਸੀ ਕਿ ਜਹਾਜ਼ UAE ਤੋਂ ਉਡਾਨ ਇਸਨੇ ਭਰੀ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਬਾਰੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦਰਅਸਲ ਇਹ ਉਡਾਨ ਲੰਘੇ ਕੱਲ ਸਵੇਰ 10 ਵਜੇ ਹੀ ਭਰੀ ਜਾਣੀ ਸੀ, ਪਰ ਲੇਟ ਇਸ ਕਰਕੇ ਹੋਈ ਕਿਉਂਕਿ ਬਹੁਤ ਸਾਰੇ ਨਾਗਰਿਕ ਇਦਾਂ ਦੇ ਨੇ ਜਿਹੜੇ ਆਪਣੇ ਮੂਲ ਦੇਸ਼ ਦੇ ਵਿੱਚ ਵਾਪਸ ਨਹੀਂ ਜਾਣਾ ਚਾਹੁੰਦੇ ਸੀ। ਇਸ ਕਰਕੇ ਇਸ ਹਵਾਈ ਜਹਾਜ਼ ਨੂੰ ਉਡਾਨ ਭਰਨ ਦੇ ਵਿੱਚ ਦੇਰੀ ਦਾ ਸਾਹਮਣਾ ਕਰਨਾ ਪਿਆ। ਨਾਲ ਦੀ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਹੁਣ ਇਹ ਹਵਾਈ ਜਹਾਜ਼ ਪਹਿਲਾਂ UAE ਤੇ ਫਿਰ ਮੁੰਬਈ ਦੇ ਹਵਾਈ ਅੱਡੇ ਤੇ ਪਹੁੰਚੇਗਾ। ਪਹਿਲਾਂ UAE ਦੇ ਵਿੱਚ ਯਾਤਰੀਆਂ ਨੂੰ ਉਤਾਰਿਆ ਜਾਵੇਗਾ ਤੇ ਉਸ ਤੋਂ ਬਾਅਦ ਮੁੰਬਈ ਦੇ ਵਿੱਚ ਉਤਾਰਿਆ ਜਾਵੇਗਾ। ਇਹਨਾਂ ਦੇ ਵਿੱਚ ਖਾਸੀ ਗਿਣਤੀ ਭਾਰਤੀ ਮੂਲ ਦੇ ਲੋਕਾਂ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਹਨਾਂ ਦੇ ਵਿੱਚ ਜਿਹੜੇ ਲੋਕ ਮੌਜੂਦ ਸਨ, ਸਵਾਰ ਮੌਜੂਦ ਸਨ, ਉਹਨਾਂ ਦੇ ਵਿੱਚੋਂ ਕਈ ਹਿੰਦੀ ਬੋਲ ਰਹੇ ਸਨ ਤੇ ਕਈ ਤਾਮਿਲ ਬੋਲ ਰਹੇ ਸਨ। ਇਸ ਦੋਵੇਂ ਕਿਸਮ ਦੇ ਲੋਕ ਜਿਹੜੇ ਨੇ, ਦੋਵੇਂ ਭਾਸ਼ਾ ਦੇ ਲੋਕ ਜਿਹੜੇ ਨੇ, ਇਸ ਹਵਾਈ ਜਹਾਜ਼ ਦੇ ਵਿੱਚ ਮੌਜੂਦ ਸਨ, ਜਿਸ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਹਵਾਈ ਜਹਾਜ਼ ਨੂੰ ਅੱਗੇ ਦੀ ਥਾਂ ਵਾਪਸ UAE ਤੇ ਭਾਰਤ ਵੱਲ ਨੂੰ ਮੋੜ ਦਿੱਤਾ ਗਿਆ। ਔਰ ਇਸੇ ਨੂੰ ਲੈ ਕੇ Dunky ਲਾਉਣ ਵਾਲੇ ਜਿਹੜੇ 25 ਹੋਰ ਲੋਕ ਦੱਸੇ ਜਾ ਰਹੇ ਨੇ, ਜਿਨ੍ਹਾਂ ਤੇ ਇਹ ਇਲਜ਼ਾਮ ਹੈ ਕਿ ਉਹ Dunky ਲਾ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਜਾਣਾ ਚਾਹੁੰਦੇ ਸੀ, ਉਹ 25 ਦੇ ਕਰੀਬ ਯਾਤਰੀ ਇੱਦਾਂ ਦੇ ਵੀ ਨੇ ਜਿਨ੍ਹਾਂ ਨੂੰ France ਦੇ ਵਿੱਚ ਹੀ ਅਜੇ ਰੱਖਿਆ ਗਿਆ, ਹਿਰਾਸਤ ਵਿੱਚ ਰੱਖਿਆ ਗਿਆ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ, ਪਰ ਫਿਲਹਾਲ ਜਿਹੜਾ 300 ਦੇ ਕਰੀਬ ਭਾਰਤੀ ਨਾਗਰਿਕਾਂ ਨੂੰ ਵਿਦੇਸ਼ ਲਿਜਾਣ ਵਾਲਾ ਜਹਾਜ਼ ਸੀਗਾ, ਉਸ ਨੂੰ ਵਾਪਸ ਮੋੜ ਦਿੱਤਾ ਗਿਆ।
Subscribe to One India channel and never miss an update.